ਇੱਕ ਵਾਰੀ ਫੇਰ ਹਾਜ਼ਰ ਹਾਂ ਜੀ ਨਵੇਂ ਵਲੋਗ ਨਾਲ। ਰਾਜੂ ਸ਼ਾਹ ਕਰਿਆਨਾ ਸਟੋਰ, ਪਿੰਡ ਲਿਬੜਾ। ਆਹ ਵੇਖੋ ਜੀ, ਸੜਕ ਉੱਤੇ ਇਹਨਾਂ ਦੀ ਦੁਕਾਨ ਹੈ ਜੀ, ਸ਼ਾਹ ਕਰਿਆਨਾ ਸਟੋਰ ਰਾਜੂ ਦੀ। ਇੱਥੇ ਜੀ ਦੇਖੋ ਲਿਖਿਆ ਹੋਇਆ, ਇੱਥੇ ਕਰਿਆਨੇ ਦਾ ਹਰ ਤਰ੍ਹਾਂ ਦਾ ਸਮਾਨ ਵਧੀਆ ਅਤੇ ਸਸਤਾ ਮਿਲਦਾ ਹੈ। ਆਹ ਵੇਖੋ ਜੀ, ਮੈਂ ਜ਼ੂਮ ਕਰਦਾ। ਇੱਥੇ ਦੁੱਧ, ਦਹੀਂ, ਲੱਸੀ ਅਤੇ ਪਨੀਰ ਮਿਲਦਾ ਹੈ। ਉਹਦੇ ਨਾਲ ਚੱਪਲਾਂ ਦੀ ਵੀ ਚੱਪਲਾਂ ਵੀ ਇਹਨਾਂ ਕੋਲ ਮਿਲਦੀਆਂ ਨੇ ਸਸਤੀਆਂ, ਤੇ ਹਰ ਕਰਿਆਨੇ ਦਾ ਸਮਾਨ ਰੱਖਿਆ ਹੋਇਆ ਵਾ। ਅਤੇ ਆਹ ਸਬਜ਼ੀਆਂ ਵੀ ਰੱਖੇ ਹੋਏ ਨੇ ਬਾਈ ਨੇ। ਆਹ ਵੇਖੋ, ਆਹ ਸਬਜ਼ੀਆਂ ਵੀ ਨੇ ਜੀ, ਤੇ ਹੋਰ ਵੀ ਕਰਿਆਨੇ ਦਾ ਸਮਾਨ ਮਿਲਦਾ ਵਾ ਲਿਬੜਾ, ਪਿੰਡ ਲਿਬੜੇ ਦੇ। ਆਹ ਦੇਖੋ ਜੀ ਦੁਕਾਨ ਦੇ, ਆਹ ਵੇਖੋ, ਇਹ ਜੀ ਰੋਡ ਦੇ ਉੱਤੇ ਦੁਕਾਨ ਆ ਵੀਰ ਦੀ, ਸ਼ਾਹ ਕਰਿਆਨਾ ਸਟੋਰ। ਦੇਖੋ ਜੀ, ਰਾਜੂ ਸ਼ਾਹ ਕਰਿਆਨਾ ਸਟੋਰ, ਪਿੰਡ ਲਿਬੜਾ। ਮਿਲਦੇ ਹਾਂ ਜੀ ਆਪਾਂ ਅਗਲੇ ਵਲੋਗ ਵਿੱਚ।